ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਐਸੀਆਂ ਕਿਹੜੀਆਂ ਤਿੰਨ ਚੀਜ਼ਾਂ ਹਨ ਤੁਹਾਡੇ ਘਰ ਵਿੱਚ ਹੀ ਜਿਹੜੀਆਂ ਮੌਜੂਦ ਹਨ ਬੜੀ ਆਸਾਨੀ ਨਾਲ। ਉਹਨਾਂ ਤਿੰਨ ਚੀਜ਼ਾਂ ਨੂੰ ਜੇਕਰ ਆਪਾਂ ਇਕੱਠੇ ਰੱਖਾਂਗੇ ਤਾਂ ਤੁਹਾਡੀ ਕੁੰਡਲੀ ਵਿੱਚ, ਤੁਹਾਡੀ ਜਨਮ ਪੱਤਰੀ ਵਿੱਚ ਜੇਕਰ ਕੋਈ ਗ੍ਰਹਿਾਂ ਦਾ ਦੋਸ਼ ਚੱਲ ਰਿਹਾ ਹੈ, ਉਹ ਬਿਲਕੁਲ ਹੀ ਠੀਕ ਹੋ ਜਾਏਗਾ। ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਸਾਡੇ ਗ੍ਰਹਿ ਜਿਹੜੇ ਚਾਲ ਹੁੰਦੇ ਹਨ, ਸਾਡੇ ਗ੍ਰਹਿ ਜਿਹੜੇ ਹੁੰਦੇ ਹਨ, ਜੇ ਉਹ ਠੀਕ ਨਾ ਹੋਣ ਤਾਂ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਚੱਲਦਾ ਹੈ ਕਿ ਇਹ ਕਿਉਂ ਹੋ ਰਿਹਾ ਹੈ, ਕਿਉਂ ਘਰ ਵਿੱਚ ਗਰੀਬੀ ਆ ਰਹੀ ਹੈ, ਕਿਉਂ ਨਹੀਂ ਸਾਡੇ ਬੱਚਿਆਂ ਦੀ ਤਰੱਕੀ ਹੋ ਰਹੀ ਹੈ, ਬੱਚਿਆਂ ਦਾ ਸਾਰੇ ਕੰਮ ਰੁਕ ਰਹੇ ਹਨ ਜਾਂ ਆਪਣੇ ਵੀ ਕੋਈ ਕੰਮ ਹੋ ਗਏ, ਕੋਈ ਅਸੀਂ ਮਕਾਨ ਨਹੀਂ ਲੈ ਪਾ ਰਹੇ, ਪ੍ਰਾਪਰਟੀ ਨਹੀਂ ਬਣਾ ਪਾ ਰਹੇ, ਬਿਮਾਰੀ ਨਹੀਂ ਜਾ ਰਹੀ ਹੈ ਘਰ ਤੋਂ। ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ ਹਨ, ਉਹ ਸਾਡੇ ਗ੍ਰਹਿ ਖਰਾਬ ਹੋਣ ਦੇ ਕਾਰਨ ਹੁੰਦੀਆਂ ਹਨ। ਤੇ ਅੱਜ ਦੀ ਵੀਡੀਓ ਵਿੱਚ ਜਿਹੜੀਆਂ ਐਸੀਆਂ ਤਿੰਨ ਐਸੀਆਂ ਸਿੰਪਲ ਚੀਜ਼ਾਂ ਹਨ ਜੋ ਕਿ ਸਾਡੀ ਕਿਚਨ ਦੇ ਅੰਦਰ ਹਨ, ਰਸੋਈ ਵਿੱਚ। ਇਸ ਕਰਕੇ ਜਿਹੜੀਆਂ ਲੇਡੀਜ਼ ਹੈ ਉਹ ਇਹ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਸੁਣਨ। ਇੱਕ ਤਾਂ ਮੈਂ ਉਪਾਅ ਦੱਸਣ ਤੋਂ ਪਹਿਲੇ, ਕਿਉਂਕਿ ਮਹਿਲਾਵਾਂ ਦਾ ਨਾਮ ਆਇਆ ਹੈ, ਤੇ ਮੈਂ ਉਹਨਾਂ ਨੂੰ ਇੱਕ ਰਾਏ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਘਰ ਵਿੱਚ ਇਹ ਗਲਤੀ, ਆਪਣੀ ਰਸੋਈ ਵਿੱਚ ਖਾਸ ਕਰਕੇ ਇਹ ਗਲਤੀ ਕਦੀ ਨਾ ਕਰਿਆ ਕਰੋ। ਉਹ ਗਲਤੀ ਕੀ ਹੁੰਦੀ ਹੈ? ਕਈ ਵਾਰੀ ਜੇ ਆਪਾਂ ਨਮਕ ਘਰ ਵਿੱਚ ਲਿਆਂਦੇ ਹਾਂ, ਨਮਕ ਲਿਆਏ ਹਾਂ ਤਾਂ ਖਤਮ ਹੀ ਹੋਏਗਾ, ਕਿਉਂਕਿ ਆਪਾਂ ਉਹਨੂੰ ਯੂਜ਼ ਕਰਦੇ ਹਾਂ। ਤੇ ਜਦੋਂ ਨਮਕ ਖਤਮ ਹੋਇਆ ਤਾਂ ਕਈ ਲੇਡੀਜ਼ ਨਾਲ ਦੇ ਘਰ ਚਲੀਆਂ ਗਈਆਂ ਕਟੋਰੀ ਲੈ ਕੇ ਥੋੜਾ ਨਮਕ ਲੈਣ ਜਾਂਦੇ। ਇੱਕ ਤਾਂ ਨਮਕ ਕਦੀ ਕਿਸੇ ਤੋਂ ਨਹੀਂ ਮੰਗਣਾ, ਦੂਸਰਾ ਆਪਣੇ ਘਰ ਵਿੱਚ ਕਦੀ ਵੀ ਤੁਸੀਂ ਨਮਕ ਖਤਮ ਹੋਣ ਨਹੀਂ ਦੇਣਾ। ਜਦੋਂ ਵੀ ਤੁਸੀਂ ਨਮਕ ਲਿਆਣਾ ਹੈ, ਇੱਕ ਪੈਕੇਟ ਦੀ ਜਗ੍ਹਾ ਦੋ ਪੈਕੇਟ ਲਿਆਓ, ਤਾਂ ਕਿ ਦੂਸਰਾ ਇੱਕ ਪੈਕੇਟ ਖਤਮ ਹੋਵੇ ਤਾਂ ਦੂਜਾ ਪੈਕੇਟ ਖੋਲੋ ਤੇ ਦੂਸਰਾ ਖਤਮ ਹੋਣ ਤੋਂ ਪਹਿਲੇ ਤੀਜਾ ਪੈਕੇਟ ਵੀ ਘਰ ਵਿੱਚ ਆ ਜਾਵੇ। ਇਹ ਕੰਮ ਤੁਸੀਂ ਬਹੁਤ ਇਹ ਜ਼ਰੂਰੀ ਹੈ ਇਸ ਗੱਲ ਦਾ ਧਿਆਨ ਰੱਖਣਾ, ਕਿਉਂਕਿ ਇਸ ਦੇ ਨਾਲ ਸਾਡਾ ਬੁੱਧ ਖਰਾਬ ਹੁੰਦਾ ਹੈ। ਜੇ ਬੁੱਧ ਖਰਾਬ ਹੋਇਆ ਤਾਂ ਤੁਸੀਂ ਸਮਝ ਜਾਓ ਤੁਹਾਡੇ ਘਰ ਵਿੱਚ ਪਰੇਸ਼ਾਨੀਆਂ ਦਾ ਅੰਬਾਰ ਆ ਜਾਏਗਾ। ਠੀਕ ਹੈ ਜੀ, ਇਹ ਮੇਰੀ ਗੱਲ ਦਾ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ। ਉਪਾਅ ਦੱਸਣ ਤੋਂ ਪਹਿਲੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਚਲੋ ਜੀ, ਹੁਣ ਗੱਲ ਕਰਦੇ ਹਾਂ ਉਪਾਅ ਦੀ। ਉਪਾਅ ਜਿਹੜਾ ਹੈ, ਇਹ ਤੁਸੀਂ ਬੁੱਧਵਾਰ, ਸ਼ੁੱਕਰਵਾਰ ਜਾਂ ਸੋਮਵਾਰ, ਇਹ ਤਿੰਨ ਦਿਨ ਵਿੱਚ ਕਿਸੇ ਦਿਨ ਵੀ ਕਰ ਸਕਦੇ ਹੋ। ਠੀਕ ਹੈ, ਟਾਈਮ ਦਾ ਕੁਝ ਨਹੀਂ ਹੈ, ਕਦੀ ਵੀ ਕਰ ਸਕਦੇ ਹੋ। ਕਰਨਾ ਕੀ ਹੈ? ਹਾਂ, ਇਸ ਤੋਂ ਪਹਿਲੇ ਦੱਸਦਾ ਕਿ ਇਹ ਜਿਹੜਾ ਉਪਾਅ ਆਪਾਂ ਕਰਨਾ ਹੈ, ਇਹਦੇ ਨਾਲ ਤੁਹਾਡੇ ਬੁੱਧ, ਸ਼ੁੱਕਰ ਤੇ ਮੰਗਲ, ਇਹ ਤਿੰਨ ਗ੍ਰਹਿ ਤੁਹਾਡੇ ਠੀਕ ਹੋ ਜਾਣਗੇ। ਜੋ ਕਿ ਮਤਲਬ ਇਹ ਤਿੰਨ ਗ੍ਰਹਿ ਜੇਕਰ ਤੁਹਾਡੇ ਸਿੱਧੇ ਚੱਲਦੇ ਹਨ ਨਾ, ਤੇ ਸਮਝ ਲਓ ਤੁਹਾਨੂੰ ਕਦੀ ਵੀ ਚਿੰਤਾਵਾਂ ਨਹੀਂ ਹੋਣਗੀਆਂ, ਸਟ੍ਰੈਸ ਨਹੀਂ ਤੁਹਾਡੇ ਘਰ ਆਏਗਾ, ਤੁਹਾਨੂੰ ਪਰੇਸ਼ਾਨੀਆਂ ਨਹੀਂ ਹੋਣਗੀਆਂ, ਕਿਉਂਕਿ ਪੈਸਾ ਤਾਂ ਭਰਪੂਰ ਆਣਾ ਹੀ ਆਣਾ ਹੈ ਤੇ ਪੈਸਾ ਭਰਪੂਰ ਆ ਗਿਆ ਤਾਂ ਅੱਧੀ ਤੋਂ ਜ਼ਿਆਦਾ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਹ ਤਾਂ ਤੁਹਾਡੇ ਲੋਕਾਂ ਨੂੰ ਵੀ ਪਤਾ ਹੈ। ਠੀਕ ਹੈ ਜੀ, ਕਰਨਾ ਕੀ ਹੈ? ਇੱਕ ਕੱਚ ਦਾ ਆਪਾਂ ਗਿਲਾਸ ਲੈਣਾ ਹੈ, ਪਲੇਨ ਗਲਾਸ ਹੋਵੇ, ਕੱਚ ਦਾ ਹੀ ਗਲਾਸ ਲੈਣਾ ਹੈ, ਪਲੇਨ ਗਲਾਸ ਹੋਵੇ ਕੱਚ ਦਾ। ਉਸ ਦੇ ਅੰਦਰ ਇਹ ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ, ਇਸ ਨੂੰ ਕੋਈ ਖੰਡ ਕਹਿੰਦਾ ਹੈ, ਕੋਈ ਮਿਸ਼ਰੀ ਕਹਿੰਦਾ ਹੈ। ਇਸ ਨੂੰ ਤੁਸੀਂ ਲੈ ਕੇ ਆਣਾ ਹੈ ਤੇ ਇਸ ਦੇ ਤੁਸੀਂ 3 ਟੁਕੜੇ ਕਰਨੇ ਹਨ। ਧਿਆਨ ਨਾਲ ਸੁਣਨਾ, ਕਿਸੇ ਵੀ ਪ੍ਰਕਾਰ ਦੀ ਉਪਾਅ ਵਿੱਚ ਗਲਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਗਲਤੀ ਹੋ ਗਈ ਤਾਂ ਸਮਝ ਲਓ ਉੱਥੇ ਹੀ ਉਪਾਅ ਫੇਲ। 3 ਟੁਕੜੇ ਕਰ ਲੈਣੇ ਹਨ ਇਸ ਮਿਸ਼ਰੀ ਦੇ ਤੇ ਇਸ ਮਿਸ਼ਰੀ ਦੇ 3 ਟੁਕੜੇ ਤੁਸੀਂ ਉਸ ਗਿਲਾਸ ਵਿੱਚ ਪਾ ਲੈਣੇ ਹਨ। ਉਸ ਤੋਂ ਬਾਅਦ ਕੀ ਲੈਣਾ ਹੈ ਆਪਾਂ? ਹਲਦੀ। ਹਲਦੀ ਦੀ ਇੱਕ ਚੁਟਕੀ ਤੁਸੀਂ ਉਸ ਮਿਸ਼ਰੀ ਦੇ ਉੱਪਰ ਪਾ ਦੇਣੀ ਹੈ। ਠੀਕ ਹੈ, ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਹਨ ਚਾਵਲ। ਠੀਕ ਹੈ, ਹੁਣ ਪੂਰਾ ਚਾਵਲਾਂ ਦੇ ਨਾਲ ਉਹ ਗਿਲਾਸ ਭਰ ਦਿਓ। ਥੱਲੇ ਖੰਡ, ਠੀਕ ਹੈ, ਮਿਸ਼ਰੀ ਦੇ 3 ਟੁਕੜੇ, ਫਿਰ ਉਸ ਤੋਂ ਬਾਅਦ ਹਲਦੀ, ਫਿਰ ਉਸ ਤੋਂ ਬਾਅਦ ਉੱਤੇ 3 ਚਾਵਲ, ਪੂਰਾ ਗਲਾਸ ਭਰ ਕੇ ਚਾਵਲ। ਹੁਣ ਤੁਸੀਂ ਕੀ ਕਰਨਾ ਹੈ, ਇਸ ਚਾਵਲ ਦੇ ਗਿਲਾਸ ਨੂੰ ਜਿਹਦੇ ਵਿੱਚ ਅਸੀਂ 3 ਚੀਜ਼ਾਂ ਪਾਈਆਂ ਹਨ, ਇਹ 3 ਚੀਜ਼ਾਂ ਇਕੱਠੀਆਂ ਹੋ ਗਈਆਂ ਹਨ ਜੋ ਸਾਡੇ ਬੁੱਧ ਗ੍ਰਹਿ ਨੂੰ, ਸ਼ੁੱਕਰ ਗ੍ਰਹਿ ਨੂੰ ਤੇ ਮੰਗਲ ਨੂੰ, ਸਭ ਨੂੰ ਇੱਕਦਮ ਲਾਈਨ 'ਚ ਕਰੇਗਾ। ਸਾਡੇ ਜੇਕਰ ਇਹ ਗ੍ਰਹਿ ਖਰਾਬ ਚੱਲ ਰਹੇ ਹਨ, ਬਿਲਕੁਲ ਮਜ਼ਬੂਤ ਹੋ ਜਾਣਗੇ। ਠੀਕ ਹੈ, ਇਸ ਨੂੰ ਹੁਣ ਰੱਖਣਾ ਕਿੱਥੇ ਹੈ, ਇਹ ਮੇਨ ਗੱਲ ਹੈ। ਰੱਖਣਾ ਹੈ ਅਸੀਂ ਆਪਣੀ ਰਸੋਈ ਵਿੱਚ, ਪਰ ਰਸੋਈ ਵਿੱਚ ਉਸ ਜਗ੍ਹਾ ਤੇ ਰੱਖਣਾ ਹੈ ਕਿ ਉਹ ਗਿਲਾਸ ਸਾਡੇ ਸਿਰ ਤੋਂ ਉੱਪਰ ਹੋਵੇ, ਇੰਨੀ ਉਚਾਈ ਤੇ ਉਹਨੂੰ ਰੱਖਣਾ ਹੈ। ਠੀਕ ਹੈ, ਉਹ ਤੁਸੀਂ ਆਪਣੀ ਰਸੋਈ ਤੇ ਕਿਧਰੇ ਵੀ ਉਹ ਜਗ੍ਹਾ ਬਣਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਉਹ ਗਿਲਾਸ ਰੱਖ ਦਿੱਤਾ ਉੱਪਰ। ਉੱਪਰ ਰੱਖਣ ਦਾ ਲੌਜਿਕ ਕੀ ਹੈ ਕਿ ਤੁਹਾਡੇ ਸਿਰ ਤੋਂ ਉੱਪਰ ਉਹ ਗਿਲਾਸ ਹੋਣਾ ਚਾਹੀਦਾ, ਇੰਨੀ ਉਚਾਈ ਤੇ ਹੋਣਾ ਚਾਹੀਦਾ। ਜਦੋਂ ਵੀ ਤੁਸੀਂ ਆਪਣੀ ਰਸੋਈ ਵਿੱਚ ਆਓ ਤਾਂ ਤੁਹਾਡੀ ਨਜ਼ਰ ਉੱਤੇ ਕਰਕੇ ਉਸ ਗਿਲਾਸ ਤੇ ਪੈਣੀ ਚਾਹੀਦੀ ਹੈ। ਉਸ ਗਲਾਸ ਨੂੰ ਜਿੰਨਾ ਜ਼ਿਆਦਾ ਤੁਸੀਂ ਦੇਖੋਗੇ, ਜਿੰਨਾ ਤੁਹਾਡੀ ਨਜ਼ਰ ਉਸ ਗਲਾਸ ਤੇ ਪਏਗੀ, ਉਨੀ ਹੀ ਜਲਦੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਹਾਂਜੀ, ਇਹ ਬੜਾ ਹੀ ਅਜ਼ਮਾਇਆ ਹੋਇਆ ਨੁਸਖਾ ਹੈ, ਕਰਕੇ ਦੇਖਣਾ। ਔਰ ਹਾਂ, ਉਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵੀ ਮੈਂਬਰ ਹੈ, ਜ਼ਰੂਰੀ ਤਾਂ ਨਹੀਂ ਨਾ ਕਿ ਸਿਰਫ ਤੁਸੀਂ ਰਸੋਈ ਵਿੱਚ ਜਾਂਦੇ ਹੋ ਕੰਮ ਕਰਨ, ਬੱਚੇ ਵੀ ਆਉਂਦੇ ਹੈ, ਸਾਰੇ ਘਰ ਦੇ ਮੈਂਬਰ ਆਉਂਦੇ ਰਸੋਈ ਵਿੱਚ ਕੰਮ, ਕਿਸੇ ਨੂੰ ਪਾਣੀ ਦੀ ਪਿਆਸ ਲੱਗਦੀ ਹੈ, ਕੋਈ ਰੋਟੀ ਪਾਣ ਆਉਂਦਾ ਹੈ, ਸਬਜ਼ੀ ਪਾਣ ਆਉਂਦਾ ਹੈ, ਕਹਿਣ ਦਾ ਮਤਲਬ ਸਾਰੇ ਹੀ ਚੱਕਰ ਲੱਗਦੇ ਹਨ ਤੇ ਸਾਰਿਆਂ ਦੀ ਨਿਗਾਹ ਜਦੋਂ ਉਸ ਗਲਾਸ ਤੇ ਪਏਗੀ ਨਾ, ਹਰ ਇੱਕ ਮੈਂਬਰ ਦੇ ਉੱਤੇ ਸੁਰੱਖਿਆ ਕਵਚ ਬਣ ਜਾਏਗਾ। ਹਾਂਜੀ, ਉਹ ਤਿੰਨੋਂ ਗ੍ਰਹਿ ਦਾ ਸੁਰੱਖਿਆ ਕਵਚ ਬਣੇਗਾ, ਪੈਸਾ ਆਏਗਾ। ਜਿਹੜਾ ਵੀ ਬੱਚਾ, ਜਿਹੜਾ ਵੀ ਤੁਹਾਡਾ ਘਰ ਦਾ ਮੈਂਬਰ, ਮਾਪਿਓ ਹੋਣ, ਭੈਣ ਭਰਾ, ਪਤੀ ਪਤਨੀ, ਜੋ ਵੀ ਤੁਹਾਡੇ ਘਰ ਦੇ ਮੈਂਬਰ ਹੋਣ ਜਾਣਗੇ, ਸੁਰੱਖਿਆ ਕਵਚ ਬਣੇਗਾ ਉਹਨਾਂ ਦੇ। ਜਿੱਥੇ ਵੀ ਜਾਣਗੇ ਵਿਜੇ ਪ੍ਰਾਪਤ ਕਰਕੇ ਆਣਗੇ, ਜਿੱਤ ਪ੍ਰਾਪਤ ਕਰਕੇ ਆਣਗੇ, ਹਰ ਕੰਮ ਵਿੱਚ ਸਫਲਤਾ ਹੀ ਉਹਨਾਂ ਨੂੰ ਮਿਲੇਗੀ ਹੀ ਮਿਲੇਗੀ। ਬੱਚੇ ਹੋਣਗੇ ਤਾਂ ਪੜ੍ਹਾਈ ਸਫਲਤਾ ਮਿਲੇਗੀ, ਹੈ ਨਾ।
ਤੇ ਬਾਕੀ ਇੰਟਰਵਿਊ ਦੇਣ ਜਾ ਰਹੇ ਹੋ, ਕੰਮ ਦੁਕਾਨ ਦਾ ਕੋਈ ਕੰਮ ਕਰ ਜਾ ਰਹੇ ਹੋ, ਗ੍ਰਾਹਕਾਂ ਦੀ ਲਾਈਨ ਲੱਗ ਜਾਏਗੀ। ਸਿਰਫ ਔਰ ਸਿਰਫ ਇਹ ਇੱਕ ਗਲਾਸ ਤੁਸੀਂ ਰੱਖ ਲੈਣਾ। ਤੇ ਹੁਣ ਇਸ ਗਲਾਸ ਨੂੰ ਦੇਖੋ, ਵੈਸੇ ਤਾਂ ਮਹੀਨੇ ਬਾਅਦ ਤੁਸੀਂ ਇਸ ਨੂੰ ਬਦਲਣਾ ਹੈ, ਹੈ ਨਾ? ਵੈਸੇ ਤਾਂ ਤੁਹਾਨੂੰ ਦੇਖੋ ਮਹੀਨੇ ਵਿੱਚ ਹੀ ਰਿਜ਼ਲਟ ਮਿਲੇਗਾ, ਸ਼ਾਇਦ ਉਸ ਤੋਂ ਪਹਿਲੇ ਵੀ ਮਿਲ ਜਾਏਗਾ, ਕਿਉਂਕਿ ਇਹ ਆਪਣੇ ਆਪਣੀ ਕਰਮਾਂ ਤੇ ਵੀ ਡਿਪੈਂਡ ਕਰਦਾ ਹੈ ਔਰ ਤੁਸੀਂ ਕਿਸ ਤਰ੍ਹਾਂ ਇਹ ਉਪਾਅ ਕਿਹੜੀ ਨੀਅਤ ਨਾਲ ਕੀਤਾ ਹੈ, ਉਸ ਤੇ ਵੀ ਡਿਪੈਂਡ ਕਰਦਾ ਹੈ, ਠੀਕ ਹੈ? ਇੱਕ ਮਹੀਨੇ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਗਿਲਾਸ ਨੂੰ ਲੈ ਜਾ ਕੇ ਕਿਸੇ ਵੀ ਹਰੇ ਭਰੇ ਪੇੜ ਤੇ ਜਾ ਕੇ ਇਸ ਚਾਵਲ ਔਰ ਜੋ ਅਸੀਂ ਖੰਡ ਪਾਈ ਸੀ ਔਰ ਹਲਦੀ, ਉਸ ਨੂੰ ਉੱਥੇ ਜਾ ਕੇ ਰੱਖ ਕੇ, ਉਲਟਾ ਕਰਕੇ ਗਲਾਸ ਰੱਖ ਕੇ ਆ ਜਾਣਾ ਹੈ, ਗਲਾਸ ਵਾਪਿਸ ਲੈ ਕੇ ਆ ਜਾਣਾ ਹੈ। ਫਿਰ ਉਸ ਗਲਾਸ ਨੂੰ ਫਿਰ ਉਵੇਂ ਹੀ ਖੰਡ ਪਾਣੀ ਹੈ। ਜੇਕਰ ਕਿਸੇ ਕੋਲ ਮਿਸ਼ਰੀ ਨਹੀਂ ਮਿਲਦੀ ਹੈ ਤਾਂ ਖੰਡ ਵੀ ਪਾ ਸਕਦਾ ਹੈ, ਕਿਉਂਕਿ ਖੰਡ ਵੀ ਦੇਖੋ ਸ਼ੁੱਕਰ ਨਾਲ ਸੰਬੰਧ ਰੱਖਦੀ ਹੈ। ਤੇ ਤੁਸੀਂ ਉਸ ਨੂੰ ਫਿਰ ਤੋਂ ਉਹੀ ਤਿੰਨ ਚੀਜ਼ਾਂ ਪਾ ਕੇ ਗਲਾਸ ਤਿਆਰ ਕਰ ਲੈਣਾ ਹੈ ਤੇ ਫਿਰ ਗਲਾਸ ਨੂੰ ਉੱਥੇ ਹੀ ਉੱਤੇ ਜਗ੍ਹਾ ਤੇ ਰੱਖ ਦੇਣਾ ਹੈ। ਬਸ ਇਸੀ ਤਰ੍ਹਾਂ ਕਰਦੇ ਜਾਓ, ਗਲਾਸ ਨੂੰ ਮਹੀਨੇ ਬਾਅਦ ਚੇਂਜ ਕਰਦੇ ਜਾਓ, ਰਿਜ਼ਲਟ ਮਿਲਦੇ ਜਾਣਗੇ। ਜਿਵੇਂ ਜਿਵੇਂ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤੁਹਾਡੀ ਉੱਨਤੀ ਹੋਏਗੀ, ਤੁਸੀਂ ਦੇਖੋਗੇ ਪਹਿਲੇ ਹਜ਼ਾਰਾਂ ਵਿੱਚ, ਜੇਕਰ ਤੁਹਾਡੇ ਘਰ 'ਚ ਬਿਲਕੁਲ ਵੀ ਪੈਸਾ ਨਹੀਂ ਆ ਰਿਹਾ ਤਾਂ ਪਹਿਲੇ ਹਜ਼ਾਰਾਂ 'ਚ ਆਏਗਾ, ਹੌਲੀ ਹੌਲੀ ਲੱਖਾਂ 'ਚ ਖੇਲੋਗੇ ਤੇ ਹੌਲੀ ਹੌਲੀ ਕਰੋੜਾਂ ਵਿੱਚ ਵੀ ਖੇਲੋਗੇ। ਹਾਰ ਨਹੀਂ ਮੰਨਣੀ ਆਪਾਂ। ਦੇਖੋ, ਜੇਕਰ ਤੁਹਾਨੂੰ ਇੱਕ ਉਪਾਅ ਤੋਂ ਕੋਈ ਰਿਜ਼ਲਟ ਨਹੀਂ ਮਿਲਦਾ ਤਾਂ ਦੂਜਾ ਕਰ ਲਓ, ਦੂਜੇ ਤੋਂ ਨਹੀਂ ਮਿਲਦਾ ਹੈ ਤਾਂ ਤੀਜੇ ਤੋਂ ਕਰ ਲਓ। ਕੀ ਪ੍ਰੋਬਲਮ ਹੈ? ਕਰੋ ਨਾ, ਕਿਸੇ ਨਾ ਕਿਸੇ ਨਾਲ ਤੇ ਤੁਹਾਡਾ ਔਰਾ ਮਿਲੇਗਾ ਉਸ ਉਪਾਅ ਦੇ ਨਾਲ ਤੇ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ। ਤਬ ਤੱਕ ਤੁਸੀਂ ਇਹ ਉਪਾਅ ਜ਼ਰੂਰ ਕਰਦੇ ਜਾਓ। ਸਾਵਣ ਦਾ ਮਹੀਨਾ ਹੈ, ਜਿੰਨੇ ਉਪਾਅ ਕਰ ਸਕਦੇ ਹੋ ਜ਼ਿਆਦਾ ਤੋਂ ਜ਼ਿਆਦਾ ਕਰਦੇ ਜਾਓ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਜੀ।